ਪੰਜਾਬ ਵਿੱਚ ਹੜ੍ਹ ਆਏ ਹੋਏ ਨੇ। ਇਸ ਦਰਮਿਆਨ ਹਰ ਕੋਈ, ਚਾਹੇ ਸਿਆਸੀ ਹੋਵੇ ਜਾਂ ਫਿਰ ਕੋਈ ਵੀ ਹੋਵੇ, ਆਮ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਸ ਤਰ੍ਹਾਂ ਰਾਜਨੀਤਿਕ ਪੱਧਰ ਤੇ ਉੱਚਾ ਰੁਤਬਾ ਰੱਖਣ ਵਾਲੇ ਲੀਡਰ ਵੀ ਆਮ ਲੋਕਾਂ ਦੀ ਪਰੇਸ਼ਾਨੀ ਦੇ ਵਿੱਚ ਨਾਲ ਖੜੇ ਨੇ। ਕੈਬਨਿਟ ਮੰਤਰੀ Lal Chand Kataruchak ਨੇ ਲੋਕਾਂ ਦੇ ਨਾਲ ਮਿਲ ਕੇ ਰਾਵੀ ਨਦੀ ਤੇ ਬੰਨ੍ਹ ਤਿਆਰ ਕੀਤਾ ਹੈ। ਦੱਸ ਦਈਏ ਕਿ ਹੜ੍ਹਾਂ ਦੇ ਮੱਦੇਨਜ਼ਰ ਆਮ ਲੋਕਾਂ ਵੱਲੋਂ ਆਪਣੇ ਪੱਧਰ ਤੇ ਵੀ ਕਈ ਵੱਡੇ ਕਦਮ ਚੁੱਕੇ ਜਾ ਰਹੇ ਨੇ। ਇਸੇ ਕੜੀ ਵਿੱਚ ਲੋਕ ਬੰਨ੍ਹ ਨੂੰ ਪੱਕਾ ਕਰ ਰਹੇ ਨੇ, ਤਾਂ ਇਸ ਦਰਮਿਆਨ ਕੈਬਨਿਟ ਮੰਤਰੀ Lal Chand Kataruchak ਨੇ ਲੋਕਾਂ ਦੇ ਨਾਲ ਮਿਲ ਕੇ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ ਹੈ।
ਤੁਹਾਡਾ ਧੰਨਵਾਦ ਜੀ, ਸਾਡੇ ਇਲਾਕੇ 'ਚ।
ਥੋੜਾ ਰਹੀ ਹੈ ਬਾਅਦ ਚ।
ਚੱਲ ਯਾਰ, ਬਾਈ ਆਨੇ ਆ, ਇਹਨਾਂ ਕੰਮ ਕਿੱਦਾਂ ਕਰਨਾ?
ਹਾਂਜੀ ਮੰਤਰੀ, ਅੱਜ ਕਿਹੜੇ ਬੰਨ ਤੇ ਪਹੁੰਚੇ ਜੀ ਆਪਾਂ ਜੀ?
ਆ ਜੀ ਸਾਡਾ ਜਿਹੜਾ ਰਾਵੀ ਦਾ ਮਤਲਬ ਪਾਣੀ ਕਰਕੇ ਸਾਡਾ ਕੋਹਲੀਆਂ ਅੱਡਾ ਰੁੜਿਆ ਔਰ ਇਸ ਕੋਹਲੀਆਂ ਅੱਡੇ ਦਾ ਬੰਨ ਜਿਹੜਾ ਮਾਰਿਆ ਜਾ ਰਿਹਾ, ਤੁਸੀਂ ਦੇਖ ਰਹੇ ਹੋ ਪਿਛਲੇ 1.75, 2 ਘੰਟੇ ਤੋਂ ਮੀਂਹ ਦੇ ਵਿੱਚ ਸਾਡੀਆਂ ਸਾਰੀਆਂ ਹੀ ਫੌਜਾਂ ਐਨ ਸਿਰ ਸੁੱਟ ਕੇ ਕੰਮ ਲਈ ਲੱਗੀਆਂ ਨੇ। ਸੋ ਇੱਕ ਟਾਰਗੇਟ ਸੀਗਾ ਸਾਡਾ ਕਿ 1 ਵਜੇ ਤੋਂ ਪਹਿਲੇ ਪਹਿਲੇ ਬੰਨ ਮਾਰਨਾ, ਤੇ ਮੈਨੂੰ ਲੱਗਦਾ ਅਜੇ 1 ਵੱਜਿਆ ਨਹੀਂ, ਤੇ ਆਪਾਂ 1 ਵਜੇ ਤੋਂ ਪਹਿਲੇ ਪਹਿਲੇ ਕੰਮ ਫਤਿਹ ਕਰ ਦੇਣਾ। ਆਹ ਵੇਖੋ ਸਾਡੇ ਨੌਜਵਾਨ ਮੁੰਡੇ ਕਿੱਦਾਂ ਲੱਗੇ ਆ।
ਜਿੰਦਾਬਾਦ!
ਜਿੰਦਾਬਾਦ! ਅਸੀਂ ਜਿਹੜਾ ਆ ਇੱਕ ਡੱਕਾ ਲਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਅਰਦਾਸ ਵੀ ਕਰਦੇ ਆ ਕੁਦਰਤ ਦੇ ਅੱਗੇ ਹੱਥ ਬੰਨ੍ਹ ਕੇ ਜੀ, ਬਹੁਤ ਪੰਜਾਬ ਦੇ ਨਾਲ ਮਤਲਬ ਜਿਹੜਾ ਉਹ ਪਾਣੀ ਆ ਗਿਆ, ਹੁਣ ਇਹਨੂੰ ਪਾਣੀ ਤੋਂ ਸਾਡਾ ਛੁਟਕਾਰਾ ਹੋਵੇ। ਸੋ ਮੈਨੂੰ ਖੁਸ਼ੀ ਆ ਵੀ ਅੱਜ 400-500 ਬੰਦਾ, ਜਿੰਨਾ ਵੀ ਆਮ ਆਦਮੀ ਪਾਰਟੀ ਦਾ ਬੰਦਾ ਹੋਵੇ, ਆਮ ਆਦਮੀ ਪਾਰਟੀ ਦੇ ਲੀਡਰ ਹੋਣ, ਪਿੰਡਾਂ ਦੇ ਸਰਪੰਚ ਹੋਣ ਤੇ ਸਮਾਜ ਸੇਵੀ ਤੇ ਲੋਕਲ ਲੋਕ ਜਿਹੜੇ ਆ ਸਾਰੇ ਇਲਾਕੇ ਇੱਕ ਮੁੱਠ ਹੋ ਕੇ, ਇੱਕੋ ਟਾਰਗੇਟ ਆ ਸਭ ਦਾ ਕਿ ਇਸ ਇਲਾਕੇ ਤੇ ਜੋ ਮਰਜ਼ੀ ਹੋ ਜਾਏ, ਰਾਵੀ ਜ਼ੋਰ ਲਾ ਲੇ, ਹੁਣ ਆਪਾਂ ਰਾਵੀ ਨੂੰ ਟੱਪਣ ਨਹੀਂ ਦੇਣਾ ਪਾਰ, ਆਪਾਂ ਬੰਨ ਬੰਨ੍ਹ ਦੇਣੇ ਆ। ਸਾਡਾ ਅਕੀਦਾ ਅਸੀਂ ਪੂਰਾ ਕਰ ਲਿਆ ਹੁਣ।
ਮੰਤਰੀ ਸਾਹਿਬ ਜਿੰਦਾਬਾਦ! ਮੰਤਰੀ ਸਾਹਿਬ ਜਿੰਦਾਬਾਦ! ਚਲੋ, ਚਲੋ, ਚਲੋ ਯਾਰ।
ਜੋਤੀ ਜੋਤ ਦਿਵਸ ਸ੍ਰੀ ਗੁਰੂ ਅਮਰਦਾਸ ਜੀ ਤੇ ਗੁਰਗੱਦੀ ਦਿਵਸ ਸ੍ਰੀ ਗੁਰੂ ਰਾਮਦਾਸ ਜੀ ਨੂੰ ਸਮਰਪਿਤ ਗੁਰਮਤਿ ਪ੍ਰਚਾਰ ਫੇਰੀ ਗੁਰਦੁਆਰਾ ਗੁਰੂ ਦਸ਼ਮੇਸ਼ ਦਰਬਾਰ, 7000 ਵਿਬਲੇ ਰੋਡ, ਬੇਕਰਫੀਲਡ, ਕੈਲੀਫੋਰਨੀਆ ਵਿੱਚ ਮਨਾਇਆ ਜਾ ਰਿਹਾ ਹੈ। ਗਿਆਨੀ ਪ੍ਰਿਤਪਾਲ ਸਿੰਘ ਜੀ ਪਟਿਆਲਾ, ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ, ਇਸ ਸਮਾਗਮ ਦਾ ਹਿੱਸਾ ਰਹਿਣਗੇ। 1 ਸਤੰਬਰ 2025 ਤੋਂ 7 ਸਤੰਬਰ 2025 ਤੱਕ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਤੁਸੀਂ ਵੀ ਬਣੋ ਇਸ ਦਾ ਹਿੱਸਾ।
ਵਧੇਰੇ ਜਾਣਕਾਰੀ ਲਈ ਤੁਸੀਂ ਭਾਈ ਗੁਰਮੇਲ ਸਿੰਘ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਨੰਬਰ ਹੈ +1 661 372 4803। ਇੱਕ ਵਾਰ ਫਿਰ ਤੋਂ ਨੋਟ ਕਰ ਲਓ, +1 661 372 4803।